ਜੀ ਸਰ, ਪਿੰਡ ਦੇ ਲੋਕਾਂ ਭੈਣ ਜੀ ਹੋਣਾਂ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਾਰ ਪਿੰਡ ਦੀ ਪਬਲਿਕ ਨੇ ਸਾਡੀ ਨੂੰਹ ਰਾਣੀ ਨੂੰ ਸਰਪੰਚ ਬਣਾ ਕੇ ਤੇ ਸਾਡੀ ਜ਼ਿੰਮੇਵਾਰੀ ਲਾਈ ਹੈ, ਸਾਨੂੰ ਮਾਣ ਦਿੱਤਾ ਹੈ ਪਿੰਡ ਦਾ ਵਿਕਾਸ ਕਰਨ ਵਾਸਤੇ। ਅਸੀਂ ਪਿੰਡ ਦਾ ਜਿਹੜਾ ਵਿਕਾਸ ਹੈ, ਉਹ ਸਾਰੇ ਨਗਰ ਨੂੰ ਨਾਲ ਲੈ ਕੇ ਵੱਧ ਤੋਂ ਵੱਧ ਵਿਕਾਸ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਹੈ ਜੋ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਪੂਰੇ ਕਰਵਾਏ ਜਾਣ?
ਸਾਡੀ ਪੰਚਾਇਤ ਵੱਲੋਂ ਅਜੇ ਤਾਂ ਸਾਡਾ ਸਟਾਰਟ ਹੀ ਹੈ ਕੰਮਾਂ ਦਾ, ਹੁਣ ਸਟਾਰਟ ਕਰਾਂਗੇ। ਅਸੀਂ ਚਾਹੁੰਦੇ ਹਾਂ ਕਿ ਪਿੰਡ ਦੇ ਵਿੱਚ ਕੋਈ ਪਲੇਅਗਰਾਊਂਡ ਬਣਵਾਈਏ, ਬਾਕੀ ਜਿਹੜਾ ਛੱਪੜਾਂ ਦਾ ਕੰਮ ਹੈ ਅਧੂਰਾ, ਉਹ ਕਰਵਾਈਏ। ਗਲੀਆਂ ਨਾਲੀਆਂ ਨੇ, ਕੁਛ ਹੋਰ ਸੜਕਾਂ ਚਾਹੀਦੀਆਂ ਨੇ ਸਾਨੂੰ, ਰੋਡਸ ਦੀ ਵੀ ਕਮੀ ਹੈ। ਅਸੀਂ ਚਾਹੁੰਦੇ ਹਾਂ ਕਿ ਪਹਿਲਾਂ ਪਹਿਲ ਦੇ ਆਧਾਰ 'ਤੇ ਉਹਨਾਂ ਨੂੰ ਕਰਵਾਇਆ ਜਾਵੇ।
ਜੀ ਸਰ, ਤੁਸੀਂ ਆਮ ਦੇਖਿਆ ਹੋਏਗਾ, ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ ਤਾਂ ਪਿੰਡ ਦੇ ਵਿੱਚ ਸੋਹਣੀ ਦਿੱਖ ਨਜ਼ਰ ਆਉਂਦੀ ਆ। ਸੋ ਫੁੱਲ ਬੂਟੇ ਲੱਗੇ ਹੁੰਦੇ ਆ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਵਿੱਚ ਇੰਟਰ ਕਰੀਦਾ ਤੇ ਉੱਥੇ ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ। ਸੋ ਬੱਚਿਆਂ ਵਾਸਤੇ ਝੂਲੇ ਲੱਗੇ ਹੁੰਦੇ ਆ, ਨੌਜਵਾਨਾਂ ਵਾਸਤੇ ਓਪਨ ਜਿਮ ਹੁੰਦੀ ਆ ਔਰ ਡਿਸਪੈਂਸਰੀ ਹੁੰਦੀ ਆ। ਉਹ ਇੱਕ ਵਧੀਆ ਤੇ ਸੋਹਣੀ ਦਿੱਖ ਨਜ਼ਰ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਇੱਦਾਂ ਦੀ ਸੁਵਿਧਾ ਹੈਗੀ ਆ?
ਅਜੇ ਤੱਕ ਸਾਡੇ ਪਿੰਡ ਵਿੱਚ ਇਸ ਤਰ੍ਹਾਂ ਦੀ ਸੁਵਿਧਾ ਨਹੀਂ ਹੈਗੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਪਿੰਡ ਵਿੱਚ ਪਾਰਕ ਬਣਾਉਣ ਦੀ। ਬਾਕੀ ਜਿੰਮ ਦਾ ਵੀ ਸਾਡਾ ਖਿਆਲ ਹੈ ਕਿ ਜਿੰਮ ਵੀ ਜ਼ਰੂਰ ਬਣਵਾਇਆ ਜਾਵੇ ਪਿੰਡ ਦੇ ਵਿੱਚ।
ਸਰ, ਸੀਵਰੇਜ ਦੀ ਸਮੱਸਿਆ ਪਿੰਡਾਂ 'ਚ ਕਾਫੀ ਹੁੰਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਕੋਈ ਇੱਦਾਂ ਦੀ ਹੈਗੀ?
ਸੀਵਰੇਜ ਦੀ ਸਮੱਸਿਆ ਤਾਂ ਹੈ ਹੀ ਹੈ। ਸਾਡੇ ਥੋੜ੍ਹਾ ਜਿਹਾ ਜਿਹੜੀ ਪੰਚਾਇਤ ਹੈ, ਇਹਦੇ ਵਿੱਚ ਸਾਡੇ ਕੁਛ ਡੇਰਿਆਂ ਦੇ ਪੈਂਦੇ ਨੇ ਘਰ, ਅਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੀ ਸੀਵਰੇਜ ਦੀ ਸਮੱਸਿਆ ਹੈ, ਇਹਨੂੰ ਵੀ ਹੱਲ ਕਰੀਏ। ਸਾਡੀ ਪਿੰਡ ਦੀ ਡਿਮਾਂਡ ਹੈ ਕਿ ਪਹਿਲ ਦੇ ਆਧਾਰ 'ਤੇ ਸੀਵਰੇਜ ਦਾ ਕੰਮ ਕੀਤਾ ਜਾਵੇ, ਪਾਰਕ ਦਾ ਕੰਮ ਕੀਤਾ ਜਾਵੇ, ਪਲੇਅਗਰਾਊਂਡ ਬਣਾਈ ਜਾਵੇ ਅਤੇ ਹੋਰ ਵਗੈਰਾ ਵਗੈਰਾ ਕਈ ਕੰਮ ਨੇ।
ਸਰ, ਰਾਸ਼ਨ ਕਾਰਡ ਦੀ ਸਮੱਸਿਆ ਵੀ ਕਾਫੀ ਪਿੰਡਾਂ 'ਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਰਾਸ਼ਨ ਕਾਰਡ ਨਹੀਂ ਬਣੇ ਹੁੰਦੇ। ਸੋ ਨਜਾਇਜ਼ ਰਾਸ਼ਨ ਕਾਰਡ ਜਿਹੜੇ ਉਹ ਬਣੇ ਹੁੰਦੇ ਆ, ਰਾਸ਼ਨ ਗਰੀਬ ਤੱਕ ਨਹੀਂ ਪਹੁੰਚਦੇ। ਕੀ ਤੁਹਾਡੇ ਪਿੰਡ 'ਚ ਲੱਗਦਾ ਇਹੋ ਜਿਹੀ ਕੋਈ ਸਮੱਸਿਆ ਹੈਗੀ?
ਮਾਈਨਰ ਕੁਛ ਨਾ ਕੁਛ ਹੈ, ਇੰਨੀ ਜ਼ਿਆਦਾ ਨਹੀਂ ਹੈ, ਲਗਭਗ ਨੋਰਮਲ ਹੈ। ਕੁਛ ਕੇਸ ਹੈਗੇ ਨੇ, ਉਹ ਅਸੀਂ ਕਰਵਾਉਣੇ ਚਾਹੁੰਦੇ ਹਾਂ। ਹੁਣ ਪਿੱਛੇ ਨਜਾਇਜ਼ ਕੱਟੇ ਗਏ ਨੇ, ਉਹ ਜਿਹੜੇ ਕੱਟੇ ਗਏ ਨੇ ਨਾ, ਨਜਾਇਜ਼ ਕੱਟੇ ਗਏ ਨੇ, ਉਹ ਅਸੀਂ ਦੁਬਾਰਾ ਤੋਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਦੁਬਾਰਾ ਨਵੇਂ ਸਿਰੇ ਤੋਂ ਬਣਵਾਇਆ ਜਾਵੇ।
ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ?
ਪਿੰਡ ਦੀ ਐਜੂਕੇਸ਼ਨ ਨੂੰ ਲੈ ਕੇ ਅਸੀਂ ਚਾਹੁੰਦੇ ਹਾਂ ਕਿ ਮੈਕਸੀਮਮ ਜਿਹੜਾ ਹੈ ਉਹ ਬੱਚਿਆਂ ਦੀ ਪੜ੍ਹਾਈ ਵੱਲ ਧਿਆਨ ਦਿੱਤਾ ਜਾਵੇ, ਸਕੂਲ ਵੱਲ ਧਿਆਨ ਦਿੱਤਾ ਜਾਵੇ, ਟੀਚਰਾਂ ਵੱਲ ਧਿਆਨ ਦਿੱਤਾ ਜਾਵੇ। ਮੇਨ ਜਿਹੜੀ ਹੈ ਉਹ ਪੜ੍ਹਾਈ ਅਤੇ ਸਿਹਤ ਹੀ ਜਿਹੜੀ ਹੈ ਉਹ ਇਨਸਾਨ ਦੀ ਗਰੋਥ ਵਾਸਤੇ ਜਾਂ ਇਨਸਾਨ ਦੀ ਜ਼ਿੰਦਗੀ ਵਾਸਤੇ ਇਹ ਦੋ ਬੇਸਿਕ ਨੀਡਾਂ ਜਿਹੜੀਆਂ ਨੇ, ਇਹ ਬਹੁਤ ਜ਼ਰੂਰੀ ਨੇ। ਇਹਨਾਂ ਵੱਲ ਧਿਆਨ ਦੇਣਾ ਸਾਡਾ ਪਹਿਲ ਦੇ ਆਧਾਰ 'ਤੇ ਫਰਜ਼ ਬਣਦਾ, ਦਿਆਂਗੇ।
ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਵੀ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸੋ ਨਜਾਇਜ਼ ਨਾਂ ਪਾਈ ਜਾਂਦੇ ਨੇ। ਸੋ ਕਿਵੇਂ ਉਪਰਾਲਾ ਕੀਤਾ ਜਾਏਗਾ ਤੁਹਾਡੇ ਵੱਲੋਂ?
ਇਸ ਤਰ੍ਹਾਂ ਦਾ ਕੋਈ ਨਹੀਂ ਹੋਏਗਾ ਜੀ, ਬਿਲਕੁਲ ਜਾਇਜ਼ ਢੰਗ ਨਾਲ ਜੋ ਜਾਇਜ਼ ਹੋਏਗਾ ਉਹ ਕੀਤਾ ਜਾਵੇਗਾ। ਜਿਹੜੇ ਲੋਕ ਕਾਬਲ ਹੋਣਗੇ ਇਸ ਕੰਮ ਦੇ, ਉਹਨਾਂ ਨੂੰ ਹੀ ਮਤਲਬ ਉਹ ਸਹੂਲਤ ਜਿਹੜੀ ਹੈ ਉਹ ਦਿੱਤੀ ਜਾਵੇਗੀ।
ਸਰ, ਸੈਂਟਰ ਗੌਰਮੈਂਟ ਜਾਂ ਪੰਜਾਬ ਗੌਰਮੈਂਟ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਹੁੰਦੀਆਂ, ਸੋ ਪਿੰਡ 'ਚ ਕਿਤੇ ਨਾ ਕਿਤੇ ਧੜੇਬੰਦੀ ਹੁੰਦੀ ਹੈ, ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀ।
ਧੜੇਬੰਦੀ ਤੋਂ ਉੱਪਰ ਉੱਠ ਕੇ ਜਿਹੜਾ ਉਹ ਅਸੀਂ ਕੰਮ ਕਰਾਂਗੇ।
ਸਰ, ਪਿੰਡ ਦੇ ਵਿੱਚ ਝਗੜੇ ਕਈ ਵਾਰੀ ਇੰਨੇ ਕੁ ਵੱਧ ਜਾਂਦੇ ਆ ਕਿ ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਆ, ਕਿਵੇਂ ਦੇਖਦੇ ਹੋ?
ਧੜੇਬੰਦੀ ਨਾਲ ਜਦੋਂ ਨਾ ਚੱਲਾਂਗੇ ਤੇ ਆਪਣੇ ਆਪ ਹੀ ਸਾਰੇ ਜਿਹੜੇ ਨੇ ਉਹ ਕੰਮ ਸਿਸਟਮ ਸਹੀ ਰਹਿੰਦੇ ਨੇ। ਜਦੋਂ ਧੜੇਬੰਦੀ ਨੂੰ ਨਾਲ ਲੈ ਕੇ ਚੱਲਦੇ ਹਾਂ ਤੇ ਫਿਰ ਉੱਥੇ ਹੀ ਗੜਬੜਾਂ ਹੁੰਦੀਆਂ ਨੇ, ਝਗੜੇ ਵੀ ਹੁੰਦੇ ਨੇ ਅਤੇ ਬਰਬਾਦੀ ਵੀ ਹੁੰਦੀ ਹੈ। ਅਸੀਂ ਇਹ ਕੰਮ ਨਹੀਂ ਕਰਾਂਗੇ, ਬਿਲਕੁਲ ਸੱਚ ਦਾ ਸਾਥ ਦਿਆਂਗੇ ਔਰ ਨਿਆਂ ਦਾ ਸਾਥ ਦਿਆਂਗੇ, ਸੱਚ ਹੱਕ ਦੀ ਗੱਲ ਕਰਾਂਗੇ।
ਪਹਿਲ ਦੇ ਆਧਾਰ ਤੇ ਹੁਣ ਜਿਹੜਾ ਪਿੰਡ ਦੇ ਵਿੱਚ ਸੁੱਖ ਸਹੂਲਤਾਂ ਪ੍ਰਦਾਨ ਕਰੇ, ਕਿਹੜਾ ਕੰਮ ਕਰਨ ਜਾ ਰਹੇ ਹੋ?
ਪਹਿਲ ਦੇ ਆਧਾਰ 'ਤੇ ਅਸੀਂ ਵੇਖੋ, ਇੱਕ ਤਾਂ ਪਿੰਡ ਦੇ ਸੀਵਰੇਜ ਦੀ ਗੱਲ ਹੈ, ਫਿਰ ਪਾਰਕ ਦੀ ਗੱਲ ਹੈ, ਫਿਰ ਇੱਕ ਪਲੇ ਗਰਾਊਂਡ ਦੀ ਗੱਲ ਹੈ। ਇਹ ਸਾਡੇ ਮੇਨ ਨੇ। ਪੀਣ ਵਾਲੇ ਪਾਣੀ ਦੀਆਂ ਕੁਝ ਸਮੱਸਿਆ ਹੈਗੀਆਂ ਨੇ, ਉਹ ਵੀ ਅਸੀਂ ਜਿਹੜੇ ਹੈਂਡ ਪੰਪ ਲਗਵਾ ਰਹੇ ਹਾਂ। ਇਹੀ ਸਾਡਾ ਟਾਰਗੇਟ ਹੈ ਮੇਨ।
ਸਰ, ਪਿੰਡਾਂ ਦੇ ਵਿੱਚ ਕੱਚੇ ਕੋਠਿਆਂ ਦੀ ਗ੍ਰਾਂਟ ਵੀ ਆਈ ਆ, ਨਵੇਂ ਫਾਰਮ ਵੀ ਭਰੇ ਗਏ ਆ, ਸ਼ੈੱਡਾਂ ਦੇ ਪੈਸੇ ਵੀ ਆਉਂਦੇ ਆ, ਫਸਲਾਂ ਦੇ ਆਉਂਦੇ ਆ। ਕੀ ਤੁਹਾਡੇ ਪਿੰਡ 'ਚ ਵੀ ਕੋਈ ਕੱਚੇ ਕੋਠਿਆਂ ਦੀ ਗ੍ਰਾਂਟ ਆਈ ਆ? ਕਿੰਨੇ ਫਾਰਮ ਜਿਹੜੇ ਵਾਰੀ ਭਰੇ ਗਏ?
ਫਿਲਹਾਲ ਅਜੇ ਸਾਡੇ ਪਿੰਡ ਦੇ ਵਿੱਚ ਕੋਈ ਕੱਚੇ ਕੋਠੇ ਦੀ ਗ੍ਰਾਂਟ ਨਹੀਂ ਆਈ। ਬਾਕੀ ਇਹ ਹੈ ਕਿ ਜੋ ਸਰਕਾਰ ਦਾ ਇਹਦੇ ਵਿੱਚ ਕ੍ਰਾਈਟੀਰੀਆ ਹੈਗਾ, ਜੋ ਉਹਦੀਆਂ ਰਿਕੁਆਇਰਮੈਂਟਸ ਨੇ ਕੱਚਿਆਂ ਕੋਠਿਆਂ ਦੀਆਂ, ਉਹਦੇ ਅਕਾਰਡਿੰਗ ਸਾਡੇ ਪਿੰਡ ਦੇ ਵਿੱਚ ਜਿਹੜੇ ਕੱਚੇ ਕੋਠੇ ਨੇ ਉਹ ਮਾਈਨਰ ਨੇ। ਇੱਕ ਦੋ ਕੇਸ ਅਸੀਂ ਕੀਤੇ ਹੈ ਕੱਚਿਆਂ ਕੋਠਿਆਂ ਦੇ। ਜੀ।
ਜੀ ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਕਿਤੇ ਨਾ ਕਿਤੇ ਹਾਈ ਕੋਰਟ ਨੇ ਨਸ਼ੇ ਦੇ ਕੇਸ ਤੇ ਇੱਕ ਜ਼ਮਾਨਤ ਦਿੰਦੇ ਹੋਏ ਸ਼ਲਾਘਾ ਕੀਤੀ ਪੰਜਾਬ ਸਰਕਾਰ ਦੀ ਔਰ ਟਿੱਪਣੀ ਵੀ ਕੀਤੀ ਹੈ ਕਿ ਨਜਾਇਜ਼ ਨਾ ਹੋਵੇ। ਸੋ ਇਸ ਕਾਰਵਾਈ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਵੇਖੋ, ਇਹ ਜਿਹੜਾ ਸਰਕਾਰ ਦਾ ਉਪਰਾਲਾ ਹੈ, ਇਹ ਬਹੁਤ ਵਧੀਆ ਉਪਰਾਲਾ ਹੈ। ਇਹ ਪੰਜਾਬ ਦੇ ਭਲੇ ਵਾਸਤੇ ਬਹੁਤ ਜ਼ਰੂਰੀ ਸੀ। ਲੇਟ ਹੋਇਆ ਪਰ ਸ਼ੁਰੂ ਹੋਇਆ। ਲੋਕ ਇਸ ਉਪਰਾਲੇ 'ਤੇ ਖੁਸ਼ ਨੇ ਸਰਕਾਰ ਦੇ ਉੱਤੇ, ਔਰ ਅਸੀਂ ਇਹਨੂੰ ਕਹਿੰਦੇ ਹਾਂ, ਸਾਡੀ ਇਹ ਰਾਏ ਹੈ, ਸਰਕਾਰ ਨੂੰ ਬੇਨਤੀ ਹੈ ਕਿ ਇਸ ਉਪਰਾਲੇ ਨੂੰ ਹੁਣ ਅੱਧ ਵਿੱਚ ਨਾ ਰੋਕਿਆ ਜਾਵੇ, ਇਹਨੂੰ ਸਿਰੇ ਚੜ੍ਹਾ ਕੇ ਬਿਲਕੁਲ ਸਮਾਪਤ ਕੀਤਾ ਜਾਵੇ, ਨਸ਼ਾ ਜੜ੍ਹ ਤੋਂ ਖਤਮ ਕੀਤਾ ਜਾਵੇ ਪੰਜਾਬ ਦੇ ਵਿੱਚੋਂ ਨਸ਼ੇ ਨੂੰ। ਅਸੀਂ ਸਰਕਾਰ ਦੇ ਨਾਲ ਸਹਿਯੋਗ ਦਿਆਂਗੇ, ਪੂਰੀ ਪੰਚਾਇਤ ਵੱਲੋਂ ਸਹਿਯੋਗ ਦਿਆਂਗੇ ਸਰਕਾਰ ਦਾ ਨਸ਼ੇ ਦੇ ਵਿਰੁੱਧ।
ਆਪ ਜੀ ਦੇ ਪਿੰਡ ਵਿੱਚ ਕੋਈ ਇੱਦਾਂ ਦਾ ਕੋਈ ਨਸ਼ੇ ਪ੍ਰਤੀ ਲੋਕ
ਸਾਡੇ ਪਿੰਡ ਵਿੱਚ ਕੋਈ ਨਹੀਂ ਹੈ ਜੀ ਇਸ ਵੇਲੇ, ਬਿਲਕੁਲ ਪਿੰਡ ਸਾਡਾ ਨਸ਼ਾ ਰਹਿਤ ਹੈ। ਕੋਈ ਵੀ ਨਾ ਵੇਚਦਾ ਹੈ, ਨਾ ਇੱਥੇ ਕੋਈ ਖਾਂਦਾ।
ਚਲ ਪੰਜਾਬ ਸਰਕਾਰ ਦੇ ਕੰਮਾਂ ਨੂੰ ਲੈ ਕੇ ਕਿਵੇਂ ਦੇਖਦੇ?
ਪੰਜਾਬ ਸਰਕਾਰ ਨੇ ਜਿਹੜੇ ਕੰਮ ਕੀਤੇ ਨੇ ਜਾਂ ਕਰ ਰਹੀ ਹੈ, ਉਹ ਬਹੁਤ ਵਧੀਆ ਨੇ, ਸਲਾਹੁਣਯੋਗ ਨੇ। ਪਰ ਇਹ ਹੈ ਕਿ ਸਮਾਂ ਅਜੇ ਥੋੜ੍ਹਾ ਹੋਇਆ, ਸਰਕਾਰ ਨੂੰ ਥੋੜ੍ਹਾ ਸਮਾਂ ਚਾਹੀਦਾ। ਕੰਮ ਬਹੁਤ ਨੇ ਕਰਨ ਵਾਲੇ ਹੋਰ, ਉਹ ਸਰਕਾਰ ਸਟੈਪ ਬਾਈ ਸਟੈਪ ਕਰ ਰਹੀ ਹੈ, ਬਹੁਤ ਵਧੀਆ, ਲੋਕ ਇਸ 'ਤੇ ਖੁਸ਼ ਨੇ ਸਰਕਾਰ ਦੇ ਕੰਮਾਂ 'ਤੇ।
ਜੀ ਸਰ, ਪਿੰਡ ਦੇ ਲੋਕਾਂ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਸੋ ਕੀ ਮੈਸੇਜ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਪਿੰਡ ਵਾਲਿਆਂ ਨੂੰ ਮੈਸੇਜ ਇਹੀ ਹੈ ਕਿ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਵਿਕਾਸ ਦੇ ਕੰਮ ਜਿਹੜੇ ਨੇ ਨਾ, ਉਹ ਕਰਾਂਗੇ।